ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਥਾਣਾ ਕਾਠਗੜ੍ਹ ਦੇ ਅਧੀਨ ਆਉਂਦੇ ਪਿੰਡ ਟੌਸਾਂ ਨੇੜੇ ਸੜਕ ਦੇ ਖੜ੍ਹੇ ਪਾਣੀ ਨਾਲ creta car ਬੇਕਾਬੂ ਹੋ ਜਾਂਦੀ ਹੈ ਤੇ ਰੈਲਿੰਗ ਤੋੜ ਕੇ ਸੜਕ ਦੇ ਦੂਜੇ ਪਾਸੇ ਜਾ ਡਿੱਗਦੀ ਹੈ। ਪਰ ਪਰਮਾਤਮਾ ਦਾ ਸ਼ੁਕਰ ਰਿਹਾ ਕਿ ਕਾਰ ਸਵਾਰ ਜਿਹੜੇ ਆ ਉਹ ਬਾਲ-ਬਾਲ ਬਚ ਗਏ, ਪਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸ ਦਈਏ ਬਲਾਚੌਰ ਰੋਪੜ ਨੈਸ਼ਨਲ ਹਾਈਵੇ ਤੇ ਪਿੰਡ ਟੌਸਾਂ ਨੇੜੇ ਰੋਪੜ ਵੱਲ ਨੂੰ ਜਾਂਦੀ creta car, ਜਿਸ ਦਾ ਨੰਬਰ ਪੀ ਬੀ ਬਾਰਾਂ ਏ ਈ ਤਿਰਾਸੀ ਪੈਂਤੀ ਸੀ, ਨੈਸ਼ਨਲ ਹਾਈਵੇ ਤੇ ਮੀਂਹ ਦਾ ਪਾਣੀ ਜਮ੍ਹਾਂ ਹੋਣ ਕਰਕੇ ਸੜਕ ਤੋਂ ਲੰਘ ਰਹੀ creta car ਦੇ ਸ਼ੀਸ਼ਿਆਂ ਦੇ ਉੱਤੇ ਪਾਣੀ ਡਿੱਗਣ ਕਾਰਨ creta car ਬੇਕਾਬੂ ਹੋ ਕੇ ਰੈਲਿੰਗ ਤੋੜਦੀ ਹੋਈ ਸੜਕ ਦੇ ਦੂਸਰੇ ਪਾਸੇ ਜਾ ਡਿੱਗਦੀ ਹੈ। ਮੌਕੇ ਤੇ ਕਾਰ ਸਵਾਰ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਪਿੰਡ ਮਾਜਰਾ ਜੱਟਾਂ ਤੋਂ ਆਪਣੀ ਬੇਟੀ ਦੇ ਨਾਲ ਕਰੇਟਾ ਗੱਡੀ ਵਿੱਚ ਸਵਾਰ ਹੋ ਕੇ ਰੋਪੜ ਨੂੰ ਜਾ ਰਿਹਾ ਸੀ ਕਿ ਜਦੋਂ ਇਹ ਕਾਰ ਟੌਸਾਂ ਦੀ ਫੈਕਟਰੀ ਦੇ ਕੋਲ ਪਹੁੰਚੀ ਤਾਂ ਨੈਸ਼ਨਲ ਹਾਈਵੇ ਤੇ ਮੀਂਹ ਦਾ ਪਾਣੀ ਜਮ੍ਹਾਂ ਹੋਣ ਕਰਕੇ ਇਹ ਹਾਦਸਾ ਵਾਪਰ ਗਿਆ, ਜਿਸ ਦੇ ਚੱਲਦੇ ਗੱਡੀ ਵਿੱਚ ਸਵਾਰਾਂ ਦੀ ਬਾਲ-ਬਾਲ ਜਾਨ ਬਚ ਗਈ, ਲੇਕਿਨ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਲੋਕਾਂ ਨੇ ਜ਼ਿਲ੍ਹੇ ਦੇ ਪ੍ਰਸ਼ਾਸਨ ਅਤੇ ਨੈਸ਼ਨਲ ਹਾਈਵੇ ਅਥਾਰਟੀ ਤੋਂ ਮੰਗ ਕੀਤੀ ਹੈ ਕਿ ਨੈਸ਼ਨਲ ਹਾਈਵੇ ਤੇ ਜਮ੍ਹਾਂ ਬਰਸਾਤ ਦੇ ਪਾਣੀ ਦੀ ਨਿਕਾਸੀ ਦਾ ਜਲਦ ਹੱਲ ਕੱਢਿਆ ਜਾਣਾ ਚਾਹੀਦਾ ਹੈ ਤਾਂ ਜੋ ਇਸ ਹਾਈਵੇ ਤੇ ਹੋ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਮੌਕੇ ਤੇ ਚੌਂਕੀ ਇੰਚਾਰਜ ਬਿਕਰਮ ਸਿੰਘ ਪੁਲਿਸ ਪਾਰਟੀ ਸਮੇਤ ਪੁੱਜ ਗਏ ਅਤੇ ਕਾਰ ਰਾਹ ਤੋਂ ਪਾਸੇ ਕਰਕੇ ਆਵਾਜਾਈ ਨੂੰ ਮੁੜ ਸੁਚਾਰੂ ਢੰਗ ਨਾਲ ਚਲਾਇਆ ਗਿਆ। ਦਿਖਾਣੇ ਜੀ ਮੌਕੇ ਦੀ ਪੂਰੀ ਰਿਪੋਰਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਵਰੀਤ ਸਿੰਘ ਹੈ ਜੀ।
ਇਹ ਜਿਹੜਾ ਤੁਹਾਡੇ ਨਾਲ ਹਾਦਸਾ ਵਾਪਰਿਆ, ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਨੂੰ ਜਾ ਰਹੇ ਸੀ?
ਭਾਜੀ, ਮੈਂ ਨਾ ਜੱਟ ਮਾਜਰੇ ਤੋਂ ਆਪਣੀ ਦੀਦੀ ਨੂੰ ਮਿਲ ਕੇ ਆਪਣਾ ਘਰ ਰੋਪੜ ਜਾ ਰਿਹਾ ਸੀ ਵਾਪਸ।
ਇਹ accident ਤੁਹਾਡੇ ਨਾਲ ਕਿਵੇਂ ਹੋਇਆ, ਕਿਸ ਕਾਰਨ ਕਰਕੇ ਹੋਇਆ?
ਇਹ accident ਸਿਰਫ ਪਾਣੀ ਕਰਕੇ ਹੋਇਆ ਜੀ, ਹੋਰ ਕੋਈ ਗੱਡੀ ਕਰਕੇ ਨਹੀਂ ਹੋਇਆ। ਪਾਣੀ ਦੇ ਨਕਾ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦੇ ਕਰਕੇ ਹੋਇਆ।
ਤੇ ਪਾਣੀ ਨਾਲ ਕਿੱਦਾਂ ਇਹ ਤੁਹਾਡੀ ਗੱਡੀ ਅਹ, ਇਹਦਾ ਡਿਵਾਈਡਰਾਂ ਨਾਲ ਕਿੱਦਾਂ ਟਕਰਾ ਗਈ?
ਤੇ ਪਾਣੀ ਨਾਲ ਭਾਜੀ ਗੱਡੀ ਦਾ ਬੈਲੈਂਸ ਵਿਗੜ ਗਿਆ, ਬੈਲੈਂਸ ਗੱਡੀ ਵਾਪਸ ਇੱਧਰ ਨੂੰ ਮੁੜ ਕੇ ਵਾਪਸ ਮੁੜੀ ਆ ਗੱਡੀ, ਫੇਰ ਡਿਵਾਈਡਰਾਂ ਨਾਲ ਟਕਰਾਈ ਆ ਜੀ।
ਕਿੰਨੇ ਜਾਣੇ ਸੀ ਗੱਡੀ 'ਚ ਤੁਸੀਂ?
ਗੱਡੀ 'ਚ ਮੈਂ ਔਰ ਮੇਰੀ ਬੇਟੀ ਸੀਗੇ ਜੀ।
ਉਹਨਾਂ ਦੇ ਸੱਟਾਂ ਤਾਂ ਨਹੀਂ ਤੁਹਾਡੇ ਲੱਗੀਆਂ?
ਸਾਡੇ ਸੱਟਾਂ ਨਹੀਂ ਵੱਜੀਆਂ ਜੀ, ਬਚਾਓ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਭਾਜੀ ਲੱਖ ਰੁਪਏ ਤੋਂ ਪਲੱਸ ਹੋ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਆ?
ਅਸੀਂ ਸਰਕਾਰ ਤੇ ਆਹੀ ਮੰਗ ਕਰਦੇ ਆ ਕਿ ਜਿਹੜਾ ਸੜਕਾਂ ਪਰ ਪਾਣੀ ਖੜਦਾ, ਇਹਨਾਂ ਦਾ ਨਿਕਾਸ ਕੀਤਾ ਜਾਵੇ ਜੀ।
ਤੇ ਹੁਣ ਤੁਹਾਨੂੰ ਕੋਈ ਰਿਕਵਰੀ ਵੈਨ ਜਾਂ ਕੋਈ ਐਂਬੂਲੈਂਸ ਕੋਈ ਆਇਆ?
ਕੋਈ ਵੀ ਨਹੀਂ ਆਇਆ ਜੀ।
ਕੋਈ? ਤੁਹਾਡੀ ਕਿੰਨੀ ਦੇਰ ਹੋਈ accident ਪਹਿਲਾਂ ਨੂੰ?
accident ਨੂੰ ਹੋ ਗਏ ਪੰਦਰਾਂ ਵੀਹ ਮਿੰਟ ਹੋ ਗਏ ਜੀ।
ਇਹ ਜਿਹੜਾ ਹਾਦਸਾ ਆ ਕਿਵੇਂ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ।
ਇਹ ਹਾਦਸਾ ਭਾਜੀ, ਗੱਡੀ ਬਲਾਚੌਰ ਤੋਂ ਰੋਪੜ ਵੱਲ ਜਾ ਰਹੀ ਸੀ। ਉਹ ਸੜਕ ਦੇ ਕਿਨਾਰੇ ਬਾਰਿਸ਼ ਦਾ ਪਾਣੀ ਖੜਾ ਹੋਣ ਕਰਕੇ ਉਹ ਗੱਡੀ ਦੇ ਸ਼ੀਸ਼ਿਆਂ ਤੇ ਪਾਣੀ ਪੈ ਗਿਆ। ਉਹ ਡਰਾਈਵਰ ਕੋਲੋਂ ਓਵਰ ਕੰਟਰੋਲ ਹੋ ਗਈ, ਗੱਡੀ ਘੁੰਮ ਕੇ ਉਹਦੇ ਵਿੱਚ ਵੱਜੀ, ਐਂਗਲਾਂ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋਇਆ? ਬਹੁਤਾ ਕੋਈ ਜਾਨੀ ਨੁਕਸਾਨ ਜਾਂ ਕਿਸੇ ਸੱਟ ਸੁੱਟ ਵੱਜੀ ਹੋਵੇ?
ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਪਰ ਗੱਡੀ ਦਾ ਨੁਕਸਾਨ ਕਾਫੀ ਹੈ, ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਹੈ, ਬਚਾਅ ਹੋ ਗਿਆ ਇਹਦਾ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਥਾਣਾ ਕਾਠਗੜ੍ਹ ਦੇ ਅਧੀਨ ਆਉਂਦੇ ਪਿੰਡ ਟੌਸਾਂ ਨੇੜੇ ਸੜਕ ਦੇ ਖੜ੍ਹੇ ਪਾਣੀ ਨਾਲ creta car ਬੇਕਾਬੂ ਹੋ ਜਾਂਦੀ ਹੈ ਤੇ ਰੈਲਿੰਗ ਤੋੜ ਕੇ ਸੜਕ ਦੇ ਦੂਜੇ ਪਾਸੇ ਜਾ ਡਿੱਗਦੀ ਹੈ। ਪਰ ਪਰਮਾਤਮਾ ਦਾ ਸ਼ੁਕਰ ਰਿਹਾ ਕਿ ਕਾਰ ਸਵਾਰ ਜਿਹੜੇ ਆ ਉਹ ਬਾਲ-ਬਾਲ ਬਚ ਗਏ, ਪਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸ ਦਈਏ ਬਲਾਚੌਰ ਰੋਪੜ ਨੈਸ਼ਨਲ ਹਾਈਵੇ ਤੇ ਪਿੰਡ ਟੌਸਾਂ ਨੇੜੇ ਰੋਪੜ ਵੱਲ ਨੂੰ ਜਾਂਦੀ creta car, ਜਿਸ ਦਾ ਨੰਬਰ P B ਬਾਰਾਂ A E ਤਿਰਾਸੀ ਪੈਂਤੀ ਸੀ, ਨੈਸ਼ਨਲ ਹਾਈਵੇ ਤੇ ਮੀਂਹ ਦਾ ਪਾਣੀ ਜਮ੍ਹਾਂ ਹੋਣ ਕਰਕੇ ਸੜਕ ਤੋਂ ਲੰਘ ਰਹੀ creta car ਦੇ ਸ਼ੀਸ਼ਿਆਂ ਦੇ ਉੱਤੇ ਪਾਣੀ ਡਿੱਗਣ ਕਾਰਨ creta car ਬੇਕਾਬੂ ਹੋ ਕੇ ਰੈਲਿੰਗ ਤੋੜਦੀ ਹੋਈ ਸੜਕ ਦੇ ਦੂਸਰੇ ਪਾਸੇ ਜਾ ਡਿੱਗਦੀ ਹੈ। ਮੌਕੇ ਤੇ ਕਾਰ ਸਵਾਰ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਪਿੰਡ ਮਾਜਰਾ ਜੱਟਾਂ ਤੋਂ ਆਪਣੀ ਬੇਟੀ ਦੇ ਨਾਲ ਕਰੇਟਾ ਗੱਡੀ ਵਿੱਚ ਸਵਾਰ ਹੋ ਕੇ ਰੋਪੜ ਨੂੰ ਜਾ ਰਿਹਾ ਸੀ ਕਿ ਜਦੋਂ ਇਹ ਕਾਰ ਟੋਸਾ ਦੀ ਫੈਕਟਰੀ ਦੇ ਕੋਲ ਪਹੁੰਚੀ ਤਾਂ ਨੈਸ਼ਨਲ ਹਾਈਵੇ ਤੇ ਮੀਂਹ ਦਾ ਪਾਣੀ ਜਮ੍ਹਾਂ ਹੋਣ ਕਰਕੇ ਇਹ ਹਾਦਸਾ ਵਾਪਰ ਗਿਆ, ਜਿਸ ਦੇ ਚੱਲਦੇ ਗੱਡੀ ਵਿੱਚ ਸਵਾਰਾਂ ਦੀ ਬਾਲ-ਬਾਲ ਜਾਨ ਬਚ ਗਈ, ਲੇਕਿਨ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਲੋਕਾਂ ਨੇ ਜ਼ਿਲ੍ਹੇ ਦੇ ਪ੍ਰਸ਼ਾਸਨ ਅਤੇ ਨੈਸ਼ਨਲ ਹਾਈਵੇ ਅਥਾਰਟੀ ਤੋਂ ਮੰਗ ਕੀਤੀ ਹੈ ਕਿ ਨੈਸ਼ਨਲ ਹਾਈਵੇ ਤੇ ਜਮ੍ਹਾਂ ਬਰਸਾਤ ਦੇ ਪਾਣੀ ਦੀ ਨਿਕਾਸੀ ਦਾ ਜਲਦ ਹੱਲ ਕੱਢਿਆ ਜਾਣਾ ਚਾਹੀਦਾ ਹੈ ਤਾਂ ਜੋ ਇਸ ਹਾਈਵੇ ਤੇ ਹੋ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਮੌਕੇ ਤੇ ਚੌਂਕੀ ਇੰਚਾਰਜ ਬਿਕਰਮ ਸਿੰਘ ਪੁਲਿਸ ਪਾਰਟੀ ਸਮੇਤ ਪੁੱਜ ਗਏ ਅਤੇ ਕਾਰ ਰਾਹ ਤੋਂ ਪਾਸੇ ਕਰਕੇ ਆਵਾਜਾਈ ਨੂੰ ਮੁੜ ਸੁਚਾਰੂ ਢੰਗ ਨਾਲ ਚਲਾਇਆ ਗਿਆ। ਦਿਖਾਣੇ ਜੀ ਮੌਕੇ ਦੀ ਪੂਰੀ ਰਿਪੋਰਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਵਰੀਤ ਸਿੰਘ ਹੈ ਜੀ।
ਇਹ ਜਿਹੜਾ ਤੁਹਾਡੇ ਨਾਲ ਹਾਦਸਾ ਵਾਪਰਿਆ, ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਨੂੰ ਜਾ ਰਹੇ ਸੀ?
ਭਾਜੀ, ਮੈਂ ਨਾ ਜੱਟ ਮਾਜਰੇ ਤੋਂ ਆਪਣੀ ਦੀਦੀ ਨੂੰ ਮਿਲ ਕੇ ਆਪਣਾ ਘਰ ਰੋਪੜ ਜਾ ਰਿਹਾ ਸੀ ਵਾਪਸ।
ਇਹ accident ਤੁਹਾਡੇ ਨਾਲ ਕਿਵੇਂ ਹੋਇਆ, ਕਿਸ ਕਾਰਨ ਕਰਕੇ ਹੋਇਆ?
ਇਹ accident ਸਿਰਫ ਪਾਣੀ ਕਰਕੇ ਹੋਇਆ ਜੀ, ਹੋਰ ਕੋਈ ਗੱਡੀ ਕਰਕੇ ਨਹੀਂ ਹੋਇਆ। ਪਾਣੀ ਦੇ ਨ- ਨਿਕਾ ਅ, ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦੇ ਕਰਕੇ ਹੋਇਆ।
ਤੇ ਪਾਣੀ ਨਾਲ ਕਿੱਦਾਂ ਇਹ ਤੁਹਾਡੀ ਗੱਡੀ ਇਹਦਾ ਡਿਵਾਈਡਰਾਂ ਨਾਲ ਕਿੱਦਾਂ ਟਕਰਾ ਗਈ?
ਤੇ ਪਾਣੀ ਨਾਲ ਭਾਜੀ ਗੱਡੀ ਦਾ ਬੈਲੈਂਸ ਵਿਗੜ ਗਿਆ, ਬੈਲੈਂਸ ਗੱਡੀ ਵਾਪਸ ਇੱਧਰ ਨੂੰ ਮੁੜ ਕੇ ਵਾਪਸ ਮੁੜੀ ਆ ਗੱਡੀ, ਫੇਰ ਡਿਵਾਈਡਰਾਂ ਨਾਲ ਟਕਰਾਈ ਆ ਜੀ।
ਕਿੰਨੇ ਜਾਣੇ ਸੀ ਗੱਡੀ 'ਚ ਤੁਸੀਂ?
ਗੱਡੀ 'ਚ ਮੈਂ ਔਰ ਮੇਰੀ ਬੇਟੀ ਸੀਗੇ ਜੀ।
ਉਹਨਾਂ ਦੇ ਸੱਟਾਂ ਤਾਂ ਨਹੀਂ ਤੁਹਾਡੇ ਲੱਗੀਆਂ?
ਸਾਡੇ ਸੱਟਾਂ ਨਹੀਂ ਵੱਜੀਆਂ ਜੀ, ਬਚਾਓ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਭਾਜੀ ਲੱਖ ਰੁਪਏ ਤੋਂ ਪਲੱਸ ਹੋ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਆ?
ਅਸੀਂ ਸਰਕਾਰ ਤੇ ਆਹੀ ਮੰਗ ਕਰਦੇ ਆ ਕਿ ਜਿਹੜਾ ਸੜਕਾਂ ਪਰ ਪਾਣੀ ਖੜਦਾ, ਇਹਦਾ ਨਿਕਾਸ ਕੀਤਾ ਜਾਵੇ ਜੀ।
ਤੇ ਹੁਣ ਤੁਹਾਨੂੰ ਕੋਈ ਰਿਕਵਰੀ ਵੈਨ ਜਾਂ ਕੋਈ ਐਂਬੂਲੈਂਸ ਕੋਈ ਆਇਆ?
ਕੋਈ ਵੀ ਨਹੀਂ ਆਇਆ ਜੀ।
ਕੋਈ? ਤੁਹਾਡੀ ਕਿੰਨੀ ਦੇਰ ਹੋਈ accident ਪਹਿਲਾਂ ਨੂੰ?
accident ਨੂੰ ਹੋ ਗਏ ਪੰਦਰਾਂ ਵੀਹ ਮਿੰਟ ਹੋ ਗਏ ਜੀ।
ਇਹ ਜਿਹੜਾ ਹਾਦਸਾ ਆ ਕਿਵੇਂ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ।
ਇਹ ਹਾਦਸਾ ਭਾਜੀ, ਗੱਡੀ ਬਲਾਚੌਰ ਤੋਂ ਰੋਪੜ ਵੱਲ ਜਾ ਰਹੀ ਸੀ, ਉਹ ਸੜਕ ਦੇ ਕਿਨਾਰੇ ਬਾਰਿਸ਼ ਦਾ ਪਾਣੀ ਖੜਾ ਹੋਣ ਕਰਕੇ ਉਹ ਗੱਡੀ ਤੇ ਸ਼ੀਸ਼ਿਆਂ ਤੇ ਪਾਣੀ ਪੈ ਗਿਆ। ਉਹ ਡਰਾਈਵਰ ਕੋਲੋਂ ਓਵਰ ਕੰਟਰੋਲ ਹੋ ਗਈ, ਗੱਡੀ ਘੁੰਮ ਕੇ ਇਹਦੇ ਵਿੱਚ ਵੱਜੀ, ਐਂਗਲਾਂ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋਇਆ? ਬਹੁਤਾ ਕੋਈ ਜਾਨੀ ਨੁਕਸਾਨ ਜਾਂ ਕਿਸੇ ਸੱਟ ਸੁੱਟ ਵੱਜੀ ਹੋਵੇ?
ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਪਰ ਗੱਡੀ ਦਾ ਨੁਕਸਾਨ ਕਾਫੀ ਹੈ, ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਹੈ, ਬਚਾਅ ਹੋ ਗਿਆ ਇਹਦਾ।
ਠੀਕ।